ਗੋਡਾ ਰੱਖ ਕੇ ਇਹਨਾਂ ਦੇ ਸਾਰੇ ਲੋਕਾਂ ਨੂੰ ਜਿਹੜੇ ਡੇਰਾ ਬਾਬਾ ਨਾਨਕ, ਅਜਨਾਲਾ ਤੇ ਰਮਦਾਸ ਏਰੀਏ 'ਚ ਤੇ ਹੋਰ ਵੀ ਕਪੂਰਥਲੇ ਵੱਲ ਜਿੱਥੇ ਜਿੱਥੇ ਵੀ ਪਾਣੀ ਦੀ ਮਾਰ ਪਈ ਆ, ਇਹ ਕੋਈ ਕੁਦਰਤੀ ਆਫਤ ਨਹੀਂ ਆ। ਇਹ ਜਿਹੜੀ ਆਫਤ ਆ, ਇਹ ਸਰਕਾਰ ਨੇ ਲੱਦੀ ਆ। ਇਹ ਜ਼ਾਲਮ ਸਰਕਾਰ ਨੂੰ ਸਾਡੇ ਆ ਜਿਹੜੇ ਆ ਆ ਲਾਲ, ਪੀਲੀਆਂ, ਨੀਲੀਆਂ ਪੱਗਾਂ ਇਹ ਚੁੱਭਦੀਆਂ ਇਹਨਾਂ ਨੂੰ, ਇਹਨਾਂ ਨੇ ਜਾਣ ਕੇ ਪਾਣੀ ਛੱਡਿਆ ਤੇ ਸਾਡੇ ਜਿਹੜੇ ਆ, ਅਹ, ਪਿੰਡਾਂ ਵਾਲੇ ਲੋਕ ਇਹਨੇ ਡੁੱਬ ਗਏ ਤੇ ਇਹਨਾਂ ਦਾ ਸਾਰਾ ਜਿਹੜਾ
ਹਾਂਜੀ ਡਾਕਟਰ ਸਾਹਿਬ, ਇਹ ਕਿਹੜੀ ਜੋਨ ਤੋਂ ਆਈ ਅੱਜ ਵਾਰੀ?
ਇਹ ਜਿਹੜੀ ਆਹ ਰਾਸ਼ਨ ਪਾਣੀ ਆ, ਇਹ ਸਾਰਾ ਜਿਹੜਾ ਵਾ ਸ਼ਹੀਦ ਬੀਬੀ ਸੁੰਦਰੀ ਜੋਨ ਤੋਂ ਆਇਆ। ਇਹ ਆਪਣੀ ਵਾਰੀ ਲਾ ਕੇ ਤੇ ਗਏ ਆ ਗਿਆਰਾਂ ਤਰੀਕ ਨੂੰ ਤੇ ਅੱਜ ਫਿਰ ਇਹ ਟਰਾਲੀ ਭਰ ਕੇ ਲੈ ਕੇ ਆਏ ਆ। ਤੇ ਜੇ ਸਰਕਾਰਾਂ ਇਦਾਂ ਹੀ ਧੱਕਾ ਕਰਨਗੀਆਂ ਤੇ ਅਸੀਂ ਇਕੱਲੇ ਇਕੱਲੇ ਜ਼ਿਮੀਂਦਾਰ ਨੂੰ ਮੁਆਵਜ਼ਾ ਵੀ ਦਵਾਵਾਂਗੇ। ਉਹਨਾਂ ਦਾ ਜਿਹੜਾ ਬੋਰ ਬੈਠਾ, ਜਿਹੜਾ ਉਹਨਾਂ ਦਾ ਮੁੱਲ ਸੜਿਆ, ਉਹਨਾਂ ਦੇ ਘਰਾਂ 'ਚ ਪਾਣੀ ਵੜਿਆ, ਉਹਨਾਂ ਸਾਰਿਆਂ ਨੂੰ ਗਰਦੌਰੀਆਂ ਕਰਾ ਕੇ ਉਹਨਾਂ ਦਾ ਮੁਆਵਜ਼ਾ ਦਵਾਵਾਂਗੇ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੇ ਤਹਈਆ ਕਰ ਲਿਆ ਔਰ ਚਿੱਪ ਵਾਲੇ ਮੀਟਰ ਇਹ ਇਲਾਕੇ ਦੇ ਵਿੱਚ ਅਸੀਂ ਕਮੇਟੀਆਂ ਬਣਾਉਣੀਆਂ ਸ਼ੁਰੂ ਕਰਤੀਆਂ, ਪੰਜ ਛੇ ਬਣ ਵੀ ਗਈਆਂ ਆ। ਤੇ ਅਸੀਂ ਕਹਿੰਦੇ ਆ ਕਿ ਚਿੱਪ ਵਾਲੇ ਮੀਟਰ ਜਿਹੜੇ ਆ ਬਿਲਕੁਲ ਨਹੀਂ ਲੱਗਣ ਦੇਵਾਂਗੇ, ਲਾ ਕੇ ਸੁੱਟ ਦਾਂਗੇ ਇਹਨਾਂ ਦੇ ਦਫ਼ਤਰਾਂ ਵਿੱਚ। ਧੰਨਵਾਦ ਜੀ।
ਹਾਂਜੀ, ਸ੍ਰੀ ਅਕਾਲ। ਇਹ ਜੋਨ ਬੀਬੀ ਸੁੰਦਰੀ ਤੋਂ ਜਿਹੜੀ ਟਰਾਲੀ ਦੱਸ ਦਿੰਦੀ, ਇਹਦੇ ਨਾਲ ਹੀ ਜਿਹੜੀ ਇੱਥੇ ਜੋਨ ਦੀ ਡਿਟੇਲ ਵਾਲੀ ਵਾਰੀ ਲੱਗੀ ਆ, ਉਸ ਜੋਨ ਨਾਲ ਵੀ ਤੁਹਾਨੂੰ ਮਿਲਾਵਾਂਗੇ। ਇਹ ਜੋਨ ਵੀਰ ਜੋਨ ਬੀਬੀ ਸੁੰਦਰੀ ਤੋਂ ਲੈ ਕੇ ਵੀਰ ਆਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।